ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਸਤਮ ਮੋਰਿੰਡਾ, ਭਾਰਤੀ ਕਿਸਾਨ ਯੂਨੀਅਨ ਪੁਆਧ ਵੱਲੋਂ ਤੁਹਾਡੇ ਨਾਲ ਹਿਮਾਚਲ ਦੇ ਵਿੱਚ ਵੱਧ ਰਹੀ ਪੰਜਾਬੀਆਂ ਦੀ ਕੁੱਟਮਾਰ ਦੇ ਉੱਤੇ ਕੁਝ ਆਪਣੇ ਜਿਹੜੇ ਵਿਚਾਰ ਆ ਉਹ ਸਾਂਝੇ ਕਰਨਾ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਪੰਜਾਬ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਹਿਮਾਚਲ ਦੇ ਵਿੱਚ ਘੁੰਮਣ ਨਹੀਂ ਜਾਵਾਂਗੇ, ਅਸੀਂ ਸ਼੍ਰੀਨਗਰ ਚਲੇ ਜਾਵਾਂਗੇ, ਅਸੀਂ ਉੱਤਰਾਖੰਡ ਚੱਲਾਂਗੇ ਚਲੇ ਜਾਵਾਂਗੇ, ਉਹਦੇ ਕਰਕੇ ਦੇਖੋ ਬਹੁਤ ਵੱਡਾ ਜਿਹੜਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਆ ਉਹਨੂੰ ਘਾਟਾ ਪੈ ਰਿਹਾ ਹੈ। ਤੇ ਉਹਦੇ ਕਰਕੇ Himachal Pradesh Hotel and Tourism Holder Association ਦਾ ਪ੍ਰਧਾਨ ਹੈ ਜਿਹੜਾ ਗਜਿੰਦਰ ਠਾਕੁਰ ਆ, ਉਹਦਾ ਇੱਕ ਬਿਆਨ ਆਇਆ ਹੈ। ਉਹਨੇ ਇਹ ਕਿਹਾ ਹੈ ਕਿ ਸਾਡੇ ਇੱਥੇ ਸੈਲਾਨੀ ਆ ਬਿਲਕੁਲ ਸੇਫ ਨੇ ਤੇ ਸਾਡੇ ਇੱਥੇ ਕਾਰੋਬਾਰ ਦੇ ਵਿੱਚ ਆਮਦਨੀ ਦੀ ਜਿਹੜੀ ਕਮੀ ਹੋ ਰਹੀ ਆ, ਜਿਹਦੇ ਕਰਕੇ ਸਾਡੇ ਇੱਥੇ ਟੂਰਿਸਟ ਆਣੇ ਘਟ ਚੁੱਕੇ ਨੇ ਤੇ ਉਹਦੇ ਕਰਕੇ ਸਾਡਾ ਕਾਰੋਬਾਰ ਆ ਜਿਹੜਾ ਉਹ ਡਾਊਨ ਆ ਰਿਹਾ ਹੈ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਤੁਸੀਂ ਇਹ ਆਰਥਿਕ ਤੌਰ ਤੇ ਪੰਜਾਬ ਨੇ ਹਿਮਾਚਲ ਨੂੰ ਸੱਟ ਮਾਰੀ ਆ, ਇਹਦੇ ਵਰਗੀ ਸੱਟ ਨਹੀਂ ਦੇਖੋ ਕੋਈ ਹੋ ਸਕਦੀ, ਕਿਉਂਕਿ ਜੇ ਆਪਣੇ ਦਿਲ ਦੇ ਵਿੱਚ ਗੁੱਸਾ ਹੈ, ਅਸੀਂ ਇੱਕ ਬੰਦੇ ਨੂੰ ਕੁੱਟ ਸਕਦੇ ਹਾਂ, ਅਸੀਂ ਦੋ ਬੰਦੇ ਨੂੰ ਕੁੱਟ ਸਕਦੇ ਹਾਂ, ਪਰ ਗੱਲ ਇਹ ਆ ਇਹਦੇ ਨਾਲ ਜਿਹੜੀ ਗੱਲ ਇਹ ਆ ਵੀ ਤਕਰਾਰਬਾਜ਼ੀ ਵੱਧ ਸਕਦੀ ਆ, ਉਹਦੇ ਨਾਲ ਸਾਡੇ ਇਹੋ ਜਿਹੇ ਭਰਾਵਾਂ ਦਾ ਨੁਕਸਾਨ ਹੋ ਸਕਦਾ ਏ ਜਿਹੜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਆਪਣਾ ਕਾਰੋਬਾਰ ਕਰ ਰਹੇ ਆ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਏ, ਉਹਦੇ Himachal Pradesh tour hotel and tourism ਦੇ ਪ੍ਰਧਾਨ ਆ ਜਿਹੜਾ ਗਜਿੰਦਰ ਠਾਕੁਰ, ਉਹਨੇ ਇਹ ਵੀ ਕਿਹਾ ਏ ਕਿ ਸਾਡੇ ਇੱਥੇ ਕੁਝ ਸ਼ਰਾਰਤੀ ਅਨਸਰ ਆ, ਉਹਨਾਂ ਨੇ ਇਹ ਮਾਹੌਲ ਖਰਾਬ ਕਰਿਆ ਏ। ਮੈਂ ਤੁਹਾਨੂੰ ਇੱਥੇ ਇਹ ਕਹਿਣਾ ਚਾਹੁੰਦਾ ਏ ਕਿ ਦੇਖੋ, ਮੰਨ ਲੈਂਦੇ ਆ ਤੁਹਾਡੇ ਇੱਥੇ ਸ਼ਰਾਰਤੀ ਜਿਹੜੇ ਅਨਸਰ ਆ ਉਹਨਾਂ ਨੇ ਇਹ ਮਾਹੌਲ ਖਰਾਬ ਕਰਿਆ ਹੈ, ਪਰ ਦੇਖੋ ਮਸਲਾ ਇਹ ਆ ਕਿ ਸ਼ਰਾਰਤੀ ਅਨਸਰ ਦੀ ਜਿਹੜੀ ਸ਼ਨਾਖਤ ਆ ਉਹ ਤੁਹਾਡੀ ਸਰਕਾਰ ਨੇ ਕਰਨੀ ਆ, ਠੀਕ ਆ, ਜਿਹੜਾ ਪਰਚਾ ਦਰਜ ਆ ਉਹ ਤੁਹਾਡੀ ਸਰਕਾਰ ਨੇ ਕਰਨੀ ਆ ਤੇ ਮੀਡੀਆ ਨੇ ਉਹਨੂੰ ਐਕਸਪਲੋਰ ਕਰਕੇ ਸਾਹਮਣੇ ਲੈ ਕੇ ਆਉਣਾ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਭਰੋਸਾ ਹੋਵੇ ਕਿ ਹਾਂ ਤੁਸੀਂ ਦਿਲ ਤੋਂ ਪੰਜਾਬ ਨੂੰ ਪਿਆਰ ਕਰਦੇ ਆ। ਪਰ ਇੱਥੇ ਗੱਲ ਇਹ ਹੋਈ ਆ, ਸਾਡੇ ਜਿੰਨੇ ਵੀ ਪੰਜਾਬੀਆਂ ਦੀ ਕੁੱਟਮਾਰ ਹੋਈ ਆ ਉਹਦੇ ਵਿੱਚੋਂ ਇੱਕ ਵੀ ਬੰਦੇ ਦੇ ਉੱਤੇ ਵੀਰੇ ਪਰਚਾ ਨਹੀਂ ਹੋਇਆ। ਸਾਨੂੰ ਇਹੀ ਦੁੱਖ ਆ ਕਿ ਪੰਜਾਬ ਦੇ ਵਿੱਚ ਵੀ ਦੇਖੋ ਸਾਡੇ ਹਿਮਾਚਲ ਵਾਲੇ ਭਰਾ ਆ ਜਿਹੜੇ, ਮੰਨਦੇ ਹਾਂ ਅਸੀਂ ਵੀ ਪੰਜਾਬ ਦੇ ਵਿੱਚ ਵੀ ਸ਼ਰਾਰਤੀ ਅਨਸਰ ਹੈਗੇ ਆ, ਚਲੋ ਠੀਕ ਆ ਜੀ, ਅਸੀਂ ਇਸ ਤਰੀਕੇ ਨਾਲ ਚੱਲਣ ਲੱਗ ਜਾਈਏ, ਤੇ ਪੰਜਾਬ ਦੇ ਵਿੱਚ ਵੀ ਜਿੰਨੇ ਵੀ ਸਾਡੇ ਭਰਾਵਾਂ ਨੇ ਹਿਮਾਚਲਾਂ ਦੀ ਕੁੱਟਮਾਰ ਕੀਤੀ ਆ, ਪੰਜਾਬ ਸਰਕਾਰ ਨੇ ਤਾਂ ਉਹਨਾਂ ਤੇ ਪਰਚਾ ਕੀਤਾ ਹੈ, ਉਹਨਾਂ ਨੂੰ ਨਾਮਜ਼ਦ ਕੀਤਾ ਹੈ, ਐਫ ਆਈ ਆਰ ਕਰੀ ਹੈ ਉਹਨਾਂ ਦੇ, ਤੇ ਸਾਡੇ ਪੰਜਾਬ ਵੱਲੋਂ ਤਾਂ ਕੋਈ ਵਿਤਕਰਾ ਨਹੀਂ ਹੋ ਰਿਹਾ ਕਿ ਪੰਜਾਬ ਦੇ ਲੋਕਾਂ ਨੇ ਹਿਮਾਚਲ ਦੇ ਲੋਕਾਂ ਨੂੰ ਕੁੱਟਤਾ ਤੇ ਸਾਡੀ ਪੰਜਾਬ ਸਰਕਾਰ ਉਹਦੇ ਵਿੱਚ ਪ੍ਰਾਊਡ ਮਹਿਸੂਸ ਕਰ ਰਹੀ ਆ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਏ ਕਿ ਸਾਡੇ ਪੰਜਾਬ ਦੇ ਨਾਲ ਹਮੇਸ਼ਾ ਹੀ ਜਿਹੜਾ ਵਿਤਕਰਾ ਹੈ ਉਹ ਹੁੰਦਾ ਆਇਆ ਏ। ਇਸ ਕਰਕੇ ਮੈਂ ਤੁਹਾਨੂੰ ਇਹ ਅਪੀਲ ਕਰਦਾ ਏ ਕਿ ਜਿਹੜੀ ਤੁਸੀਂ ਇਹ ਸਹੁੰ ਖਾਧੀ ਆ ਵੀ ਹਿਮਾਚਲ 'ਚ ਅਸੀਂ ਨਹੀਂ ਜਾਣਾ, ਤੁਸੀਂ ਹੋਰ ਛੇ ਮਹੀਨੇ ਡਟੇ ਰਹੋ, ਛੇ ਮਹੀਨੇ। ਜੇ ਤੁਸੀਂ ਛੇ ਮਹੀਨੇ ਪੂਰੇ ਹੋਰ ਡਟ ਗਏ ਨਾ, ਤਾਂ ਮੁੜ ਕੇ ਹਿਮਾਚਲ ਕੀ, ਹੋਰ ਕੋਈ ਵੀ ਸੂਬਾ ਏ ਸਾਡੇ ਪੰਜਾਬੀਆਂ ਵੱਲ ਨੂੰ ਅੱਖ ਨਹੀਂ ਚੱਕੂਗਾ, ਕਿਉਂਕਿ ਦੇਖੋ, ਲੜਾਈ ਜਿੱਤਣ ਦੇ ਲਈ ਜ਼ਰੂਰੀ ਨਹੀਂ ਹੁੰਦਾ ਕਿ ਹਥਿਆਰਾਂ ਨਾਲ ਜਿੱਤੀ ਜਾਵੇ, ਅਸੀਂ ਉਹਨੂੰ ਆਰਥਿਕ ਤੌਰ ਤੇ ਵੀ ਜਿੱਤ ਸਕਦੇ ਹਾਂ। ਅੱਜ ਜਿਹੜੀ ਤੁਸੀਂ ਪੈਸੇ ਦੀ ਚੋਟ ਹਿਮਾਚਲ ਦੀ ਸਰਕਾਰ ਨੂੰ ਮਾਰੀ ਆ, ਇਹ ਜਿਹੜੀ ਤੁਹਾਡੀ ਚੋਟ ਨੇ ਹਿਮਾਚਲ ਦੀ ਸਰਕਾਰ ਨੂੰ ਦਿਖਾਤਾ ਕਿ ਜੇ ਪੰਜਾਬ ਆਪਣੀ ਆਈ ਦੇ ਉੱਤੇ ਆ ਜਾਵੇ, ਛੇ ਮਹੀਨੇ ਤੁਹਾਡੇ ਕੋਲ ਨਾ ਆਵੇ ਤੇ ਤੁਹਾਡੇ ਟੂਰਿਜ਼ਮ ਨੂੰ ਕਿੰਨਾ ਇਫੈਕਟ ਪਹੁੰਚੂਗਾ। ਇਸ ਕਰਕੇ ਪੰਜਾਬੀ ਵੀਰੋ, ਆਪਣੇ ਪੰਜਾਬ ਦੇ ਨਾਲ ਖੜੇ ਹੋ, ਹੋਰ ਛੇ ਮਹੀਨੇ ਪ੍ਰੋਮਿਸ ਕਰੋ, ਵਾਅਦਾ ਕਰੋ ਸਾਡੇ ਨਾਲ ਕਿ ਅਸੀਂ ਨਾ ਤਾਂ ਹਿਮਾਚਲ ਜਾਵਾਂ।